ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲੇ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਤਕਰੀਬਨ ਦੋਸਤੋ ਮੁਕਤਸਰ ਤੋਂ 4 ਕਿਲੋਮੀਟਰ ਦੀ ਦੂਰੀ ਤੇ ਇਹ, 3-4 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ। ਤੇ ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੋਕੜ ਗੱਭਣ ਮੱਝ ਵਿਕਾਊ ਕੀਤੀ ਹੈ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਮਗਰ ਵੀ 8 ਮਹੀਨਿਆਂ ਦੀ ਕੱਟੀ ਹੈਗੀ ਆ ਤੇ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਜੋ ਬਾਈ। ਹਾਂਜੀ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ।
ਠੀਕ ਆ, ਨਾਂ ਦੱਸੀਂ ਬਾਈ ਆਪਣਾ।
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਮੱਖਣ ਸਿੰਘ, ਠੀਕ ਆ। ਇੱਕ ਵਾਰੀ ਨੰਬਰ ਵੀ ਦੱਸ ਦੀਂ ਬਾਈ ਆਪਣਾ।
9417511464 ਜੀ।
ਠੀਕ ਆ। ਤੇ ਇਹ ਮੱਝ ਬਾਈ ਆਪਣੇ ਘਰ ਦੀ ਆ?
ਇਹ ਆਪਦੀ ਝੋਟੀ ਪਾਲੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਬਾਈ ਸੂਈ ਆ ਇਹ?
ਦੋ ਸੂਏ ਸੀ, ਤੀਜੇ ਸੂਏ ਸੂਣਾ ਜੀ ਹੁਣ।
ਹੁਣ ਤੀਜੇ ਸੂਏ ਲਈ ਸੂਗੀ।
ਹਾਂ, 6 ਮਹੀਨੇ ਗੱਭਣ ਹੈ ਜੀ।
6 ਮਹੀਨੇ ਦੀ ਚੈੱਕ ਕਰਵਾਤੀ ਬਾਈ?
ਹਾਂਜੀ, ਚੈੱਕ ਕਰਾਈ ਜੀ।
ਠੀਕ ਆ। ਤੇ ਦੁੱਧ ਕਿੰਨਾ ਬਾਈ ਇਸ ਵਕਤ?
ਇਹ ਹੁਣ ਜੀ 10 ਦਿਨ ਹੋ ਗਏ, ਇੱਕ ਟਾਈਮ ਮਿਲਦੀ, ਸੁਬਹ 5 ਕਿਲੋ ਦਿੰਦੀ ਹੈ ਦੁੱਧ ਜੀ।
ਇੱਕ ਟਾਈਮ ਹੀ 5 ਕਿਲੋ ਦਿੰਦੀ ਆ।
ਹਾਂਜੀ।
ਠੀਕ ਆ।
ਰਿੰਗ ਕੇ ਮਿਲੂਗੀ, ਕੋਈ ਚੱਕਰ ਨਹੀਂ।
ਠੀਕ ਆ। ਲਓ ਬਈ, ਇੱਕ ਟਾਈਮ ਬਾਈ ਇਹਨਾਂ ਮਿਲਦੀ ਆ, 5 ਕਿਲੋ ਦੁੱਧ ਆ, ਮਗਰ ਬੱਚਾ ਕੱਟੀ ਆ ਨਾ ਬਾਈ?
ਹਾਂਜੀ, ਕੱਟੀ।
ਠੀਕ ਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਸੂਈ ਨੂੰ ਜੀ ਆਪਣਾ 10 ਮਹੀਨੇ ਹੋ ਗਏ ਜੀ।
10 ਮਹੀਨੇ ਹੋ ਗਏ।
ਹਾਂ।
ਠੀਕ ਆ, ਯਾਨੀ ਕਿ 10 ਮਹੀਨਿਆਂ ਦੀ ਠੀਕ ਆ।
ਇਹ 2 ਮਹੀਨੇ ਬਾਅਦ ਬਣ ਗਈ ਜੀ। ਤੇ 8 ਤੋਂ ਮਹੀਨਿਆਂ ਤੋਂ ਦੋ ਆਪਣਾ 5-7 ਘੱਟ ਆ, 8 ਮਹੀਨਿਆਂ ਤੋਂ।
ਅੱਛਾ, 8 ਮਹੀਨੇ ਹੋ ਗਏ ਯਾਨੀ ਕਿ ਸੂਈ ਨੂੰ।
ਹਾਂਜੀ, ਹਾਂਜੀ।
ਠੀਕ ਆ, ਤੁਸੀਂ 10 ਮਹੀਨੇ ਦੱਸ ਗਏ ਨਾ।
ਆਹੋ, ਨਹੀਂ, ਕਹਿਣਾ ਤਾਂ ਇਹ ਸੀ ਨਾ, ਉਹ ਭੁੱਲ ਗਈ।
ਚਲੋ, ਵੇਖ ਸਕਦੇ ਆ, ਕੱਟੀ ਵੀ ਦੋਸਤੋ ਸੋਹਣੀ ਆ, ਜਿਹੜਾ ਵੀਰ ਸਾਂਭਣ ਵਾਸਤੇ ਲੈਂਦਾ ਵੀ ਦੋ ਨਗ ਆ, ਵੀ ਮੱਝ ਵੀ ਦੋਸਤੋ ਤਿਆਰ ਹੋ ਜੂਗੀ ਤੇ ਨਾਲ ਦੋਸਤੋ ਕੱਟੀ ਵੀ ਤਿਆਰ ਹੋ ਜੂ। ਸੋਹਣੀ ਦੋਸਤੋ ਰਾਜੀ ਪਲੀ ਮੱਝ ਆ, ਤੀਜੇ ਸੂਏ ਲਈ ਗੱਭਣ ਆ, 6 ਮਹੀਨਿਆਂ ਦੀ ਚੈੱਕ ਪਾਸ ਆ। ਦੁੱਧ ਤੁਸੀਂ ਦੋਸਤੋ ਇੱਕ ਟਾਈਮ ਸੁਬਾਹ ਦੇ ਟਾਈਮ ਬਾਈ ਚੋਂਦਾ ਤੇ 5 ਕਿਲੋ ਦੁੱਧ ਹੈਗਾ। ਸਿੰਗ ਵੇਖ ਸਕਦੇ ਆ, ਹੈ ਦੋਸਤੋ ਕੁੰਡਾ ਪਰ ਹੋ ਕੇ ਖੁੱਲ੍ਹਾ ਮੁੜਿਆ, ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਦੋਸਤੋ, ਸੁਬਾਹ ਦਾ ਵੇਲਾ ਇੱਕ ਟਾਈਮ ਹੀ ਮਿਲਦੀ ਆ, ਵੇਖ ਸਕਦੇ ਆ। ਬਹੁਤ ਸੋਹਣਾ ਬਾਈਆਂ ਦਾ ਹਵਾਨਾ ਮਗਰ ਨੂੰ ਕੱਢਦੀ ਇਹਦੇ ਵਾਕਈ ਦੋਸਤੋ ਮਗਰਲੇ ਪਾਸੇ ਨੂੰ ਹਵਾਨੇ ਦੀ ਰੱਖ। ਤੇ ਪਿੱਠ ਪੁੜੇ ਦੀ ਗੱਲ ਕਰ ਲਈਏ ਤਾਂ ਦੋਸਤੋ ਬਹੁਤ ਸੋਹਣਾ ਪਿੱਠ ਪੁੜਾ, ਬਿਲਕੁਲ ਪੱਧਰ ਰਾਜੀ ਪਲੀ ਆ। ਬਾਡੀ ਬਣਤਰ ਦੋਸਤੋ ਝੋਟੀ ਦੀ ਗੱਲ ਕਰ ਲਈਏ ਨਾ ਬਹੁਤ ਖੁੱਲ੍ਹਾ। ਤੇ ਥਣ ਹਵਾਨਾ ਤੁਹਾਨੂੰ ਦੋਵੇਂ ਪਾਸਿਆਂ ਤੋਂ ਵਿਖਾ ਦਿੰਨੇ ਆ, ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ। ਬਈ ਬਹਿਣੀ ਵਾਲਾ ਪਾਸਾ ਥੋੜ੍ਹਾ ਜਿਹਾ ਚੱਕਦੀ ਹੈ ਕਿ ਦੁੱਧ ਦਾ ਕਿਵੇਂ?
ਨਹੀਂ, ਸਹੀ ਹੈ।
ਦੁੱਧ ਸਹੀ ਆ?
ਓਕੇ, ਕਿਸੇ ਕੋਲ
ਵੀ ਛੋਟਾ ਵਿਖਾਉਂਦੀ ਆ ਵੈਸੇ। ਬਾਈ ਇਹਨਾਂ ਦਾ ਦੁੱਧ ਇੱਕੋ ਜਿਹਾ ਹੀ ਹੋਊਗਾ, ਥਣ ਥੋੜ੍ਹਾ ਜਿਹਾ ਭਾਵੇਂ ਛੋਟਾ ਵਿਖਾਉਂਦੀ ਆ, ਦੇਖ ਸਕਦੇ ਆ। ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਹੁਤ ਸੋਹਣਾ ਗੈਪ ਦੇ ਉੱਤੇ ਥਣ ਲੱਗਿਆ ਹੋਇਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ੍ਹ ਲਈ, ਤੋਰ ਕੇ ਵਿਖਾ ਦਈਏ।
ਲਓ ਬਈ, ਹਵਾਨਾ ਦੋਸਤੋ ਕਰਮਾਂ ਵਾਲੀ ਨੂੰ ਮਗਰਲੇ ਪਾਸੇ ਵੀ ਬਹੁਤ ਸੋਹਣਾ ਦਿਖੂਗਾ ਜੋ ਤਿਆਰ ਹੋਈ। ਹੁਣ ਤਾਂ ਜੇ ਗੱਲ ਕਰ ਲਈਏ ਤੋਕੜਾ, ਮੋੜ ਲਾ ਬਾਈ, ਕੋਈ ਗੱਲ ਨਹੀਂ। ਫਿਰ ਵੀ ਦੋਸਤੋ ਸੋਹਣਾ ਦਿੰਦਾ ਹਵਾਨਾ। 6 ਮਹੀਨਿਆਂ ਦੀ ਗੱਭਣ ਹੋ ਗਈ ਤੇ 5 ਕਿਲੋ ਦੁੱਧ ਤੁਸੀਂ ਚੋ ਕੇ ਜਾ ਸਕਦੇ ਆ। ਸਵੇਰ ਦੇ 6 ਵਜੇ ਦਾ ਟਾਈਮ ਆ ਤੇ ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੇ, ਕਿਉਂਕਿ ਚੋਂਦੇ ਬਾਈ ਇੱਕ ਟਾਈਮ ਹੀ ਆ। ਬਾਈ ਰੇਟ ਕੀ ਕਰਾਂਗੇ ਇਹਦਾ? ਦੇਣ ਲੈਣ ਜੇ ਦੱਸ ਦਿਓ ਜੇ, ਬਾਹਲਾ ਫਰਕ ਨਾ ਪਾਓ ਜੇ, ਮੁੜ ਕੇ ਅਗਲਾ ਕਹਿੰਦਾ ਬਾਹਲੇ ਪੈਸੇ ਮੰਗ ਲਏ ਕਿ ਫੋਨ ਨਹੀਂ ਲਾਉਂਦਾ।
ਬਾਈ ਮੰਗਦੇ ਤਾਂ ਇੱਕ ਵੀਹ ਹੈ, ਕੋਈ ਮਾਣ ਤਾਣ ਕਰਦੇ ਆ, ਕੋਈ ਨਹੀਂ।
ਠੀਕ ਆ, ਮਾਣ ਤਾਨ ਕਰ ਦਿਆਂਗੇ। ਲਓ ਵੀ ਬਾਈ ਕਹਿੰਦਾ ਮੰਗਦੇ ਇੱਕ ਵੀਹ ਆ, ਮਾਣ ਤਾਨ ਤੁਹਾਡਾ ਹੋ ਜਾਊਗਾ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ।
ਕਮੀ ਕੋਈ ਨਹੀਂ ਯਾਰ ਕਿਸੇ ਦਾ।
ਠੀਕ ਆ, ਚਵਾਈ ਦੀ ਬਿਲਕੁਲ ਸਾਫ ਸੁਥਰੀ ਆ।
ਜਮਾ ਜਮਾ ਬਾਈ, ਓਕੇ।
ਠੀਕ ਆ। ਲਓ ਵੀ ਬਾਈ ਕਹਿੰਦਾ ਚਵਾਈ ਦੀ ਬਿਲਕੁਲ ਸਾਫ ਸੁਥਰੀ ਆ, ਤੁਸੀਂ ਇੱਥੇ ਆ ਕੇ ਪਿੰਡ ਥਾਂਦੇ ਵਾਲੇ ਦੇ ਵਿੱਚ ਨਾ ਚਵਾਈ ਕਰਕੇ ਲਿਜਾ ਸਕਦੇ ਤੇ ਡਾਕਟਰ ਆਪਦਾ ਲਿਆ ਕੇ ਤੁਸੀਂ ਚੈੱਕ ਕਰਵਾ ਸਕਦੇ ਆ।
ਹਾਂ, ਕੋਈ ਚੱਕਰ ਨਹੀਂ।
ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।